ਅੱਜ ਜ਼ਿਲ੍ਹਾ ਪਟਿਆਲੇ ਦੇ ਜ਼ਿੰਮੇਵਾਰ ਸਾਥੀਆਂ ਨੂੰ ਬੁਲਾਇਆ ਗਿਆ ਸੀ, ਕਿਉਂਕਿ ਪਿਛਲੇ ਦਿਨੀਂ ਪਿੰਡ ਬਠੋਈ ਦੇ ਅੰਦਰ ਜੋ ਕਿਰਤੀ ਕਾਮੇ, ਮਿਹਨਤਕਸ਼ ਲੋਕ, ਗਰੀਬ ਲੋਕਾਂ ਦੇ ਨਾਲ ਜ਼ੁਲਮ ਜ਼ਿਆਦਤੀ ਹੋਈ ਔਰ ਉਸ ਪਿੰਡ ਦੇ ਅੰਦਰ ਲਗਭਗ ਛੇ ਸੌ ਦੋ ਏਕੜ ਜ਼ਮੀਨ ਜਿਹੜੀ ਹੈਗੀ ਆ, ਪੰਚਾਇਤੀ ਸ਼ਾਮਲਾਟ ਜ਼ਮੀਨ ਹੈ, ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਜਿਹੜਾ ਪੰਚਾਇਤੀ ਵਿਭਾਗ ਨੇ ਅਠਾਨਵੇਂ ਏਕੜ ਦੀ ਬੋਲੀ ਵਾਸਤੇ ਉਹਨਾਂ ਨੇ ਅਲਾਉ ਕਰ ਦਿੱਤਾ ਸੀ, ਕਿਉਂਕਿ ਬਾਕੀ ਦੀ ਜਿਹੜੀ ਹੈ ਰਕਬਾ ਉਹ ਅਜੇ ਕੋਰਟ ਦੇ ਅੰਦਰ ਚੱਲਦਾ, ਪਰੰਤੂ ਅਠਾਨਵੇਂ ਏਕੜ ਜਿਹੜੀ ਹੈ ਜ਼ਮੀਨ ਉਹਦੀ ਬੋਲੀ ਵਾਸਤੇ ਡਾਇਰੈਕਸ਼ਨ ਕੀਤੀ ਸੀ, ਜਿਹਦੇ ਤਹਿਤ ਬੀਡੀਓ ਸਾਹਿਬ ਨੇ ਜਿਹੜਾ ਉੱਥੇ ਪੰਚਾਇਤ ਆਪਣੇ ਦਫ਼ਤਰ ਦੇ ਅੰਦਰ ਉਹ ਬੋਲੀ ਕੀਤੀ। ਪਰੰਤੂ ਜਿਨ੍ਹਾਂ ਲੋਕਾਂ ਦਾ ਉਹਨਾਂ ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਨਜਾਇਜ਼ ਤੌਰ ਤੇ ਕੀਤਾ ਹੋਇਆ, ਉਹ ਬੀਡੀਓ ਦਫ਼ਤਰ ਦੇ ਗੇਟ ਮੂਹਰੇ ਡਾਂਗਾਂ ਸੋਟੀਆਂ ਲੈ ਕੇ ਖੜ੍ਹ ਗਏ ਤਾਂ ਕਿ ਜਿਹੜਾ ਵੀ ਇੱਥੇ ਬੋਲੀ ਦੇਣ ਆਏਗਾ ਉਹਨੂੰ ਇੱਥੇ ਹੀ ਰੋਕਾਂਗੇ। ਪਰੰਤੂ ਉਸ ਬੀਡੀਓ ਦਫ਼ਤਰ ਦੇ ਦੂਸਰੇ ਗੇਟ ਰਸਤੇ ਸਾਥੀ ਐਂਟਰ ਹੋਏ ਬਠੋਈ ਕਲਾਂ ਦੇ, ਜਿਹੜੇ ਦਲਿਤ ਸਮਾਜ ਨਾਲ ਸੰਬੰਧਿਤ ਹੈ ਔਰ ਜਨਰਲ ਸਮਾਜ ਨਾਲ ਵੀ ਸੰਬੰਧਿਤ ਹੈ। ਜਦੋਂ ਉਹਨਾਂ ਨੇ ਬਕਾਇਦਾ ਬੀਡੀਓ ਸਾਹਿਬ ਨੇ ਬੋਲੀ ਕਰਵਾ ਕੇ ਉਹਨਾਂ ਦੇ ਜਿਹੜੀ ਬਣਦੀ ਲਗਭਗ ਸਾਢੇ ਗਿਆਰਾਂ, ਪੈਂਤੀ ਏਕੜਾਂ ਦੀ ਲਗਭਗ ਸਾਢੇ ਗਿਆਰਾਂ ਲੱਖ ਰੁਪਈਆ ਉਹਨਾਂ ਕੋਲੋਂ ਜਮ੍ਹਾਂ ਕਰਵਾ ਲਿਆ ਬੋਲੀ ਦਾ ਤੇ ਰਸੀਦਾਂ ਉਹਨਾਂ ਨੂੰ ਦੇ ਦਿੱਤੀਆਂ। ਪਰੰਤੂ ਇਨ ਬਿਟਵੀਨ ਜੋ ਜਿਹੜੇ ਉੱਥੇ ਦੇ ਸਰਮਾਏਦਾਰ ਲੋਕ ਹੈ, ਜਿਹੜੇ ਨਜਾਇਜ਼ ਤੌਰ ਤੇ ਪੰਚਾਇਤੀ ਜ਼ਮੀਨ ਦੇ ਉੱਤੇ ਕਾਬਜ਼ ਹੈ, ਤੇ ਉਹਨਾਂ ਨੇ ਅੰਨ੍ਹੇਵਾਹ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕੀਤੀ, ਬੜਾ ਤਸ਼ੱਦਦ ਜਿਹੜਾ ਕੀਤਾ, ਬਹੁਤ ਸਾਰੇ ਸਾਥੀ ਫੱਟੜ ਕਰ ਦਿੱਤੇ, ਹਸਪੀਟਲ ਐਡਮਿਟ ਕਰਾਉਣੇ ਪਏ। ਪਰੰਤੂ ਉੱਥੇ F R F I R ਇੱਕ ਸੌ ਸੱਠ ਨੰਬਰ ਐਫ ਆਈ ਆਰ ਦਰਜ ਹੋਈ ਔਰ ਚੌਵੀ ਛੇ ਨੂੰ ਚੌਵੀ ਛੇ ਨੂੰ ਐਫ ਆਈ ਆਰ, ਲਗਭਗ ਸਵਾ ਮਹੀਨਾ ਹੋ ਗਿਆ। ਸਵਾ ਮਹੀਨਾ ਬੀਤਣ ਤੇ ਬਾਵਜੂਦ ਵੀ ਅਜੇ ਤੱਕ ਇੱਕ ਵੀ ਗ੍ਰਿਫਤਾਰੀ ਪ੍ਰਸ਼ਾਸਨ ਨੇ ਨਹੀਂ ਕੀਤੀ। ਔਰ ਜਿਹੜੇ ਸ਼ਰੇਆਮ ਜਿਹੜੇ ਸਾਮੰਤਵਾਦੀ ਲੋਕ ਹੈ, ਰਜਵਾੜਾ ਸ਼ਾਹੀ ਔਰ ਇੱਥੇ ਦੀ ਸੂਬਾ ਸਰਕਾਰ ਜਿਹੜੀ ਹੈ, ਮਾਨ ਸਾਹਿਬ ਦੀ ਸਰਕਾਰ, ਜਿਹੜੀ ਕਹਿੰਦੀ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਐਦਾਂ ਦੇ ਗਾਣੇ ਗਾਉਣ ਵਾਲਾ ਮੁੱਖ ਮੰਤਰੀ ਅੱਜ ਕੰਮੀਆਂ, ਕਿਰਤੀ ਕਾਮੇ, ਮਿਹਨਤਕਸ਼ ਲੋਕਾਂ ਦਾ ਜਿਹੜਾ ਸਵਾਗਤ ਆ ਔਰ ਸਰਕਾਰੀ ਦਫ਼ਤਰ ਦੇ ਅੰਦਰ ਡਾਂਗਾਂ ਨਾਲ ਕੀਤਾ ਗਿਆ। ਔਰ ਬੜੀ ਦੁੱਖ ਦੀ ਗੱਲ ਹੈ, ਇੱਥੋਂ ਦਾ ਪ੍ਰਸ਼ਾਸਨ ਜਿਹੜਾ ਬਣਦੀ ਉਹਨਾਂ ਦੀ ਜ਼ਿੰਮੇਵਾਰੀ ਸੀ ਕਿ ਉਹ ਆਪਣੇ ਤੌਰ ਤੇ ਐਫ ਆਈ ਆਰ ਕਰਵਾਉਂਦਾ, ਪਰੰਤੂ ਜਿਹੜਾ ਉੱਥੇ ਅਜੇ ਤੱਕ ਵੀ ਉਹਨੇ ਬੀਡੀਓ ਨੇ ਆਪਣੇ ਤੌਰ ਤੇ ਜਿਹੜੀ ਐਫ ਆਈ ਆਰ ਨਹੀਂ ਕਰਵਾਈ, ਕਿਉਂਕਿ ਐਟਰੋਸਿਟੀ ਐਕਟ ਤਹਿਤ ਪਰਚਾ ਦਰਜ ਹੋਇਆ ਤੇ ਅੱਜ ਤੱਕ ਕੋਈ ਗ੍ਰਿਫਤਾਰੀ ਨਹੀਂ ਹੈ। ਔਰ ਇਸ ਸੰਬੰਧ ਦੇ ਵਿੱਚ ਪਾਰਟੀ ਦਾ ਡੈਪੂਟੇਸ਼ਨ ਜਿਹੜਾ ਜਿਹੜਾ ਬਾਈ ਤਰੀਕ ਨੂੰ ਬਾਈ ਤਰੀਕ ਨੂੰ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਸਾਡੇ ਨਾਲ ਸੂਬੇ ਦੇ ਪ੍ਰੈਜ਼ੀਡੈਂਟ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਪਾਰਟੀ ਦਾ ਪੂਰਾ ਡੈਪੂਟੇਸ਼ਨ, ਜੋਗਾ ਸਿੰਘ ਪਨੌਂਦੀਆਂ ਜੀ, ਬਲਦੇਵ ਸਿੰਘ ਮਹਿਰਾ ਜੀ, ਸਾਰੀ ਟੀਮ ਜਿਹੜੀ ਹੈ ਮਿਲੀ ਤੇ ਉੱਥੇ ਵੀ ਜਿਹੜਾ ਅਸੀਂ ਉਹਨਾਂ ਨੇ ਭਰੋਸਾ ਦਿੱਤਾ ਸੀ ਅਸੀਂ ਕਾਰਵਾਈ ਕਰਾਂਗੇ। ਉਸ ਤੋਂ ਬਾਅਦ ਅਸੀਂ ਇੱਥੋਂ ਦੇ ਡੀਸੀ ਸਾਹਿਬ ਨੂੰ ਮਿਲੇ, ਮਾਨਯੋਗ ਪ੍ਰੀਤੀ ਯਾਦਵ ਜੀ ਨੂੰ, ਤੇ ਉਹਨਾਂ ਨੂੰ ਵੀ ਕਿਹਾ ਕਿ ਅਜੇ ਤੱਕ ਤੁਸੀਂ ਅਜੇ ਤੱਕ ਲਗਭਗ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਬੀਤਣ ਦੇ ਬਾਵਜੂਦ ਵੀ ਅਜੇ ਤੱਕ ਕਾਰਵਾਈ ਨਹੀਂ ਹੋਈ, ਤੇ ਉਹਨਾਂ ਨੇ ਵੀ ਭਰੋਸਾ ਦਵਾਇਆ ਸੀ। ਪਰੰਤੂ ਅੱਜ ਵੀ ਬਾਈ ਤਰੀਕ ਤੋਂ ਹੁਣ ਤੱਕ ਕੋਈ ਐਕਸ਼ਨ ਨਹੀਂ, ਕੋਈ ਕਾਰਵਾਈ ਨਹੀਂ। ਤੇ ਉਸੇ ਦਿਨ ਅਸੀਂ ਮਹਿਸੂਸ ਕਰ ਲਿਆ ਸੀ ਕਿ ਜਿਹੜਾ ਪ੍ਰਸ਼ਾਸਨ ਹੈ, ਇਹ ਸਰਕਾਰ ਜਿਹੜੀ ਹੈ ਸਰਕਾਰ ਹੀ ਨਹੀਂ ਚਾਹੁੰਦੀ। ਅਸੀਂ ਮਹਿਸੂਸ ਕਰਦੇ ਸੀ ਕਿ ਪ੍ਰਸ਼ਾਸਨ ਜਿਹੜਾ ਜਿਹੜਾ ਸਰਕਾਰ ਦੇ ਦਬਾਅ ਥੱਲੇ ਹੈ ਔਰ ਇਹ ਸਰਕਾਰ ਜਿਹੜੀ ਹੈ ਔਰ ਪੂੰਜੀਪਤੀਆਂ ਦੇ ਜਿਹੜਾ ਭੂ ਮਾਫੀਆ ਉਹਦੀ ਪਿੱਠ ਤੇ ਖੜੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਪੰਦਰਾਂ ਤਰੀਕ ਨੂੰ ਆਜ਼ਾਦੀ ਵਾਲੇ ਦਿਨ, ਤੇ ਆਜ਼ਾਦੀ ਸਾਰੇ ਦੇਸ਼ ਆਜ਼ਾਦੀ ਦੇ ਜਸ਼ਨ ਮਨਾਏਗਾ, ਪਰੰਤੂ ਅੱਜ ਗਰੀਬ ਲੋਕਾਂ ਵਾਸਤੇ ਆਜ਼ਾਦੀ ਕੋਈ ਮਾਇਨੇ ਨਹੀਂ ਰੱਖਦੀ। ਕਿਹੋ ਇਹ ਇਹ ਕਿਹੋ ਜਿਹੀ ਆਜ਼ਾਦੀ ਜਿਹਦੇ 'ਚ ਲੋਕਾਂ ਨੂੰ ਆਪਣੇ ਜਿਹੜਾ ਹੱਕ ਹਕੂਕ ਮੰਗਣ ਵਾਸਤੇ ਜਿਹੜਾ ਡਾਂਗਾਂ ਖਾਣੀਆਂ ਪੈਂਦੀਆਂ, ਉਹ ਸਾਡੇ ਵਾਸਤੇ ਕਾਹਦੀ ਆਜ਼ਾਦੀ? ਇਸ ਕਰਕੇ ਜਿਹੜੇ ਸਾਡੇ ਗੁਰੂਆਂ, ਰਹਿਬਰਾਂ, ਮਹਾਂਪੁਰਸ਼ਾਂ ਔਰ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸ਼ਹੀਦਾਂ ਨੇ ਜੋ ਸੁਪਨਾ ਸੰਜੋ ਕੇ ਕੁਰਬਾਨੀਆਂ ਦਿੱਤੀਆਂ, ਫਾਂਸੀਆਂ ਤੇ ਚੜ੍ਹੇ, ਅੱਜ ਉਹਨਾਂ ਦੀ ਵੀ ਆਤਮਾ ਜਿਹੜੀ ਕੁਰਲਾਉਂਦੀ ਹੋਏਗੀ ਇਹ ਦੇਖ ਕੇ ਕਿ ਕਿਰਤੀ ਕਾਮੇ ਮਿਹਨਤਕਸ਼ ਲੋਕਾਂ, ਗਰੀਬ ਲੋਕਾਂ ਤੇ ਜ਼ੁਲਮ ਜ਼ਿਆਦਤੀ ਅਤਿਆਚਾਰ ਹੋ ਰਹੇ ਆ। ਸਿਆਲੂ ਪਿੰਡ ਦੇ ਅੰਦਰ ਦੇਖ ਲਓ, ਤੇ ਉਹ ਲੜਕਾ ਜਿਹੜਾ ਜਸਪ੍ਰੀਤ ਮਰਦਾਪੁਰ ਦਾ, ਉਹ ਰਾਤ ਨੂੰ ਚੱਕ ਕੇ ਬਾਰਾਂ ਇੱਕ ਵਜੇ ਜਿਹੜਾ ਚੱਕ ਕੇ ਲਿਆ ਕੇ ਦੂਸਰੇ ਦਿਨ ਐਨਕਾਊਂਟਰ ਕਰ ਦਿਖਾ ਦਿੱਤਾ। ਅਸੀਂ ਨਹੀਂ ਮਤਲਬ ਇਹ ਨਹੀਂ ਚਾਹੁੰਦੇ, ਅਸੀਂ ਇਹ ਚਾਹੁੰਦੇ ਅਸੀਂ ਕਿਸੇ ਦੇ ਪਿੱਠ ਨਹੀਂ ਥਾਪੜਦੇ। ਜੇਕਰ ਉਹਦਾ ਉਹਨੇ ਕ੍ਰਾਈਮ ਕੀਤਾ ਸੀ, ਕੋਈ ਕਾਨੂੰਨ ਉਹਨੂੰ ਸਜ਼ਾ ਦਿੰਦਾ, ਪਰੰਤੂ ਸਰਕਾਰ ਨੇ ਆਪਣੀ ਵਾਹ ਵਾਹ ਖੱਟਣ ਵਾਸਤੇ ਸਾਡਾ ਸਮਾਜ ਦਾ ਨੌਜਵਾਨ ਜਿਹੜਾ ਹੈ ਉਹਨੂੰ ਫੇਕ ਐਨਕਾਊਂਟਰ ਕਰਕੇ ਜਿਹੜਾ ਇਦਾਂ ਕਰ ਦਿੱਤਾ। ਪੂਰੇ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਜਿਹੜੀਆਂ ਜ਼ੁਲਮ ਜ਼ਿਆਦਤੀਆਂ ਅਤਿਆਚਾਰ ਹੋ ਰਹੇ ਆ ਔਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ ਇੱਥੇ। ਬਹੁਜਨ ਸਮਾਜ ਪਾਰਟੀ ਨੇ ਪੰਦਰਾਂ ਮਾਰਚ ਨੂੰ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਹੈ ਪੰਜਾਬ ਦੇ ਆਰੰਭੀ ਹੋਈ ਹੈ ਔਰ ਵੱਡੇ ਪੱਧਰ ਤੇ ਲੋਕ ਜਿਹੜੇ ਆ ਸਾਰੀਆਂ ਪਾਰਟੀਆਂ ਨੂੰ, ਅਕਾਲੀ, ਭਾਜਪਾ, ਕਾਂਗਰਸ ਔਰ ਹੁਣ ਆਮ ਆਦਮੀ ਪਾਰਟੀ, ਸਾਰੀਆਂ ਪਾਰਟੀਆਂ ਨੂੰ ਲੋਕਾਂ ਨੇ ਦੇਖਿਆ ਔਰ ਸਾਰੀਆਂ ਪਾਰਟੀਆਂ ਦੀ ਸਰਕਾਰਾਂ ਦੇ ਸਮੇਂ ਗਰੀਬਾਂ ਨਾਲ ਲੋਕਾਂ ਜਿਹੜਾ ਕਿਰਤੀ ਕਾਮੇ ਮਿਹਨਤਕਸ਼ ਲੋਕਾਂ ਤੇ ਜ਼ੁਲਮ ਜ਼ਿਆਦਤੀ ਔਰ ਅਤਿਆਚਾਰ ਹੋਏ ਆ ਔਰ ਸਾਰੇ ਲੋਕ ਹੁਣ ਪੰਜਾਬ ਪੰਜਾਬ ਜਿਹੜੀ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆਰੰਭੀ ਹੋਈ ਆ, ਵੱਡੀ ਪੱਧਰ ਦੇ ਉੱਤੇ ਲੋਕ ਇਸ ਮੁਹਿੰਮ ਦੇ ਨਾਲ ਜੁੜ ਰਹੇ ਆ। ਅਸੀਂ ਪੰਦਰਾਂ ਤਰੀਕ ਨੂੰ ਵੱਡੇ ਪੱਧਰ ਦੇ ਉੱਤੇ ਇਸ ਸੂਬੇ ਦੀ ਸੁੱਤੀ ਪਈ ਸਰਕਾਰ ਨੂੰ, ਜਿਹੜੀ ਰਜਵਾੜਾ ਸ਼ਾਹੀ ਦੇ ਪਿੱਠ ਤੇ ਖੜੀ ਆ, ਅਸੀਂ ਵੱਡੀ ਪੱਧਰ ਤੇ ਸੜਕਾਂ ਤੇ ਉਤਰਾਂਗੇ, ਰੋਸ ਧਰਨਾ ਪ੍ਰਦਰਸ਼ਨ ਕਰਾਂਗੇ। ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਸਾਥੀਆਂ ਦੀਆਂ ਜ਼ਿੰਮੇਵਾਰ ਸਾਥੀਆਂ ਦੀ ਡਿਊਟੀਆਂ ਲਗਾਈਆਂ ਗਈਆਂ ਔਰ ਮਾਨਯੋਗ ਕਰੀਮਪੁਰੀ ਸਾਹਿਬ ਔਰ ਮੈਂ ਵੀ ਆਪਣੀ ਸਾਰੀ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਪਿੰਡਾਂ ਦੇ ਵਿੱਚ, ਪਟਿਆਲੇ ਸ਼ਹਿਰ ਦੇ ਅੰਦਰ ਲੋਕਾਂ ਦੇ ਅੰਦਰ ਅਵੇਅਰਨੈਸ ਪੈਦਾ ਕਰਕੇ ਲੋਕਾਂ ਨੂੰ ਚੇਤਨ ਕਰ ਕਰਨ ਵਾਸਤੇ ਅਸੀਂ ਸੜਕਾਂ ਤੇ ਉਤਰਾਂਗੇ। ਇਹੋ ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਮਕਸਦ ਸੀ।